ਮਾਨਸਾ ਪੁਲਿਸ ਦੇ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਜੰਗ ਦੇ ਤਹਿਤ ਡੀਆਈਜੀ ਹਰਜੀਤ ਸਿੰਘ ਨੇ ਮਾਨਸਾ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਦੇ ਨਾਲ ਮਿਲ ਕੇ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਕਾਰਨ ਕਈ ਥਾਵਾਂ ਤੇ ਤਲਾਸ਼ੀ ਲਈ ਗਈ। ਡੀਆਈਜੀ ਹਰਜੀਤ ਸਿੰਘ ਨੇ ਲੋਕਾਂ ਨੂੰ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦੇਣ ਲਈ ਪੁਲਿਸ ਦੇ ਵੱਲੋਂ ਇਸ ਮੁਹਿੰਮ 'ਚ ਯੋਗਦਾਨ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਹੈ ਕਿ ਹੁਣ ਤੱਕ ਪੱਚੀ ਸੌ ਲੋਕਾਂ ਨੂੰ ਨਸ਼ਾ ਮੁਕਤ ਕੀਤਾ ਗਿਆ ਹੈ। ਪੁਲਿਸ ਨੇ ਨੌਂ ਸੌ ਮਾਮਲੇ ਦਰਜ ਕੀਤੇ ਨੇ। ਮਾਨਸਾ ਪੁਲਿਸ ਵੱਲੋਂ ਸੱਤ ਕਿਲੋ ਹੈਰੋਇਨ ਸਮੇਤ ਦਸ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਕਾਰਨ ਇਹ ਮੁਹਿੰਮ ਲਗਾਤਾਰ ਅੱਗੇ ਵੀ ਜਾਰੀ ਰਹੇਗੀ।
ਅੱਜ ਸਾਡਾ ਸਪੈਸ਼ਲ ਸਰਚ ਆਪਰੇਸ਼ਨ ਹੈ। ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਲਗਭਗ ਚਾਲੀ ਦੇ ਕਰੀਬ ਅਜਿਹੀਆਂ ਜਗ੍ਹਾ ਨੇ ਜਿੱਥੇ ਕਿ ਅ, ਲੋਕੀ ਪਬਲਿਕਲੀ ਪਲੇਸਿਸ ਜਿਹੜੇ ਨੇ, ਉੱਥੇ ਲੋਕੀ ਛੁਪ ਕੇ ਜਿਹੜਾ ਹੈਗਾ ਨਸ਼ੇ ਦਾ ਇਸਤੇਮਾਲ ਕਰਦੇ ਨੇ। ਕੁਝ ਡਰੱਗ ਐਡਿਕਟਸ ਵੀ ਆਉਂਦੇ ਰਹਿੰਦੇ ਨੇ ਅਜਿਹੀਆਂ ਜਗ੍ਹਾਵਾਂ ਤੇ, ਜਿਵੇਂ ਕੋਈ ਅਬੈਂਡਨਡ ਬਿਲਡਿੰਗਸ ਹੁੰਦੀਆਂ ਹੈਗੀਆਂ ਜਾਂ ਸ਼ਮਸ਼ਾਨ ਘਾਟ ਹੁੰਦੇ ਨੇ। ਇਹੋ ਜਿਹੀਆਂ ਕਈ ਜਗ੍ਹਾ ਅਸੀਂ ਆਇਡੈਂਟੀਫਾਈ ਕੀਤੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਵੇਂ ਹੁਣ ਇੱਥੇ ਮਾਲ ਮੰਡੀ ਦੇ ਵਿੱਚ ਜਿਹੜੇ ਕੁਝ ਅਜਿਹੇ ਨਸ਼ਾ ਵੇਚਣ ਵਾਲੇ ਵਿਅਕਤੀ ਨੇ, ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸਰਚ ਜਿਹੜਾ ਆਪਰੇਸ਼ਨ ਅੱਜ ਇੱਥੇ ਕੀਤਾ ਗਿਆ। ਅੱਜ ਜਿਹੜੇ ਸਵੇਰ ਤੋਂ ਜਿਹੜੇ ਇਹ ਅਲ- ਵੱਖ-ਵੱਖ ਜਗ੍ਹਾ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਰਚ ਆਪਰੇਸ਼ਨਸ ਹੋ ਰਹੇ ਸੀ, ਉਹਨਾਂ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ, ਜਿਨ੍ਹਾਂ ਤੋਂ ਕਿ ਨਸ਼ੀਲਾ ਪਦਾਰਥ ਮਿਲਿਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਪਿਛਲੇ ਸਾਲ ਮਾਰਚ ਮਹੀਨੇ ਤੋਂ ਜਿਹੜੀ ਚੱਲ ਰਹੀ ਸੀ, ਉਹਦੇ ਵਿੱਚ ਇਸ ਸਾਲ ਵੀ ਸਾਡੇ ਜਿਹੜੇ ਪ੍ਰਯਤਨ ਨੇ ਉਹ ਲਗਾਤਾਰ ਜਾਰੀ ਨੇ। ਇਹਦੇ ਵਿੱਚ ਨੌਂ ਸੌ ਤੋਂ ਵੱਧ F I Rs N D P S Act ਦੇ ਤਹਿਤ ਦਰਜ ਕੀਤੀਆਂ ਗਈਆਂ ਪਿਛਲੇ ਸਾਲ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ ਅਤੇ ਚੌਦਾਂ ਸੌ ਦੇ ਕਰੀਬ ਜਿਹੜੇ ਨੇ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਇਹਦੇ ਵਿੱਚ ਮੁੱਖ ਤੌਰ ਤੇ ਸੱਤ ਕਿਲੋ ਤੋਂ ਵੱਧ ਹੀਰੋਇਨ ਦੀ ਰਿਕਵਰੀ ਹੋਈ ਪਿਛਲੇ ਸਾਲ ਦੌਰਾਨ ਔਰ ਦਸ ਕਿਲੋ ਦੇ ਕਰੀਬ ਜਿਹੜਾ ਹੈਗਾ ਓਪੀਅਮ ਦੀ ਰਿਕਵਰੀ ਹੋਈ ਔਰ ਦੋ ਸੌ ਚਾਲੀ ਕਿਲੋ ਦੇ ਕਰੀਬ ਜਿਹੜਾ ਹੈਗਾ ਪੋਪੀ ਹਸਕ ਬਰਾਮਦ ਕੀਤਾ ਗਿਆ। ਕੱਲ੍ਹ ਇੱਕ ਬੜੇ ਅਹਿਮ ਕੇਸ ਦੇ ਵਿੱਚ ਜਿਹੜਾ ਹੈਗਾ ਮਾਨਸਾ ਪੁਲਿਸ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਇੱਕ ਲੱਖ ਤੋਂ ਵੱਧ ਜਿਹੜਾ ਪ੍ਰੈਗਾਬਲਿਨ ਦੀਆਂ ਗੋਲੀਆਂ ਦੀ ਰਿਕਵਰੀ ਕੀਤੀ ਗਈ ਤੇ ਦੋ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ। ਇਹ ਜਿਹੜੀ ਇਨਫੋਰਮੇਸ਼ਨ ਹੈ, ਪਬਲਿਕ ਵੱਲੋਂ ਜਿਹੜੀ ਹੈ ਪੁਲਿਸ ਦੇ ਨਾਲ ਸਾਂਝੀ ਕੀਤੀ ਗਈ ਸੀਗੀ ਔਰ ਉਸ ਵਿਅਕਤੀ ਦੀ ਸਾਂਝੀ ਕੀਤੀ ਇਨਫੋਰਮੇਸ਼ਨ ਤੇ ਪੁਲਿਸ ਨੂੰ ਇਹ ਜਿਹੜੀ ਵਧੀਆ ਕਾਰਵਾਈ ਕਰਨ ਨੂੰ ਮਿਲੀ। ਜਿੱਥੋਂ ਤੱਕ ਆਮ ਲੋਕਾਂ ਦੀ ਸਵਾਲ ਹੈ, ਅਸੀਂ ਦੇਖਦੇ ਹਾਂ ਕਿ ਕਈ ਨੌਜਵਾਨ ਜਿਹੜੇ ਨੇ ਨਸ਼ੇ ਨਾਲ ਪੀੜਿਤ ਨੇ, ਉਹ ਇਸ ਤਰੀਕੇ ਦੀਆਂ ਆਦਤਾਂ ਦੇ ਵਿੱਚ ਪੈ ਜਾਂਦੇ ਨੇ ਕਿ ਜਿਹਦੇ ਨਾਲ ਉਹ ਨਸ਼ੇ ਦਾ ਸੇਵਨ ਕਰਨ ਲੱਗ ਜਾਂਦੇ ਨੇ। ਮੈਂ ਦੱਸਣਾ ਚਾਹੂੰਗਾ ਕਿ ਪਿਛਲੇ ਸਾਲ ਦੇ ਵਿੱਚ ਟੋਟਲ ਜਿਹੜਾ ਮਾਨਸਾ ਪੁਲਿਸ ਦਾ ਜਿਹੜਾ ਕਾਰਵਾਈ ਕੀਤੀ ਗਈ ਹੈ, ਉਹਦੇ 'ਚ ਪੱਚੀ ਸੌ ਤੋਂ ਵੱਧ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਵਾਇਆ ਗਿਆ। ਇਸ ਤੋਂ ਇਲਾਵਾ ਦੋ ਸੌ ਦੇ ਕਰੀਬ ਜਿਹੜੇ ਨੌਜਵਾਨ ਨੇ ਪਿਛਲੇ ਸਾਲ ਦੇ ਦੌਰਾਨ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ। ਔਰ ਸਾਡੀ ਜਿਹੜੀ ਇਹ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਇਸ ਸਾਲ ਵੀ ਜਿਹੜਾ ਹੈਗਾ ਪੁਰਜੋਰ ਤਰੀਕੇ ਨਾਲ ਜਾਰੀ ਰਹੇਗੀ।
ਸਰ, ਅ, ਲੋਕਾਂ ਨੂੰ ਕੀ ਸੁਨੇਹਾ ਕਰੋ ਅ, ਦਿਓਗੇ? ਕਿਤੇ ਨਾ ਕਿਤੇ ਲੋਕ ਘਬਰਾਉਂਦੇ ਆ ਕੋਆਪਰੇਟ ਕਰਨ ਦੇ ਲਈ, ਇਨਫੋਰਮੇਸ਼ਨ ਦੇਣ ਦੇ ਵਿੱਚ, ਉਸ ਚੀਜ਼ ਨੂੰ ਲੈ ਕੇ।
ਨਹੀਂ, ਮੈਂ ਇਹ ਦੱਸਣਾ ਚਾਹੂੰਗਾ, ਜਿਵੇਂ ਕੱਲ੍ਹ ਵਾਲੀ ਜਿਹੜੀ ਇੱਕ ਵੱਡੀ ਰਿਕਵਰੀ ਹੋਈ, ਉਹ ਐਸ ਐਸ ਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਇੱਕ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਦਾ ਹੀ ਨਿਵਾਸੀ ਵੱਲੋਂ ਜਿਹੜੀ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਔਰ ਸੀਕਰੇਟ ਤੌਰ ਤੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਜਿਹੜਾ ਹੈਗਾ ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜੀ ਹੈ ਉਹ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ। ਇਸ ਦਾ ਮੋਬਾਈਲ ਨੰਬਰ ਹੈਗਾ nine double seven nine one double zero two double zero। ਇਸ ਮੋਬਾਈਲ ਨੰਬਰ ਤੇ ਤੁਸੀਂ ਜਿਹੜਾ ਹੈਗਾ WhatsApp message ਵੀ ਕਰ ਸਕਦੇ ਹੋ ਔਰ ਕਾਲ ਕਰਕੇ ਵੀ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਦੇ ਸਕਦੇ ਹੋ। ਇਸ ਨੰਬਰ ਤੇ ਪਿਛਲੇ ਸਾਲ ਦੇ ਦੌਰਾਨ ਲਗਭਗ ਤਿੰਨ ਸੌ ਦੇ ਕਰੀਬ ਲੋਕਾਂ ਨੇ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦਿੱਤੀ ਪਿਛਲੇ ਇੱਕ ਸਾਲ ਦੇ ਦੌਰਾਨ, ਤੇ ਜਿਹਦੇ 'ਚ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਉਹਨਾਂ ਉਸ ਇਨਫੋਰਮੇਸ਼ਨ ਨੂੰ ਐਫ ਆਈ ਆਰ 'ਚ ਕਨਵਰਟ ਕਰਨ 'ਚ ਸ਼ਾਮਲ ਹੋਏ। ਔਰ ਮੁੱਖ ਇਸ ਹੈਲਪਲਾਈਨ ਦਾ ਜਿਹੜਾ ਫਾਇਦਾ ਇਹ ਹੈ ਕਿ ਜਿਹੜਾ ਵੀ ਵਿਅਕਤੀ ਇਸ ਹੈਲਪਲਾਈਨ ਤੇ ਫੋਨ ਕਰਦਾ ਜਾਂ ਮੈਸੇਜ ਦਿੰਦਾ, ਉਹਦੀ ਜਿਹੜੀ ਆਈਡੈਂਟੀਟੀ ਹੈ ਉਹ ਗੁਪਤ ਰੱਖੀ ਜਾਂਦੀ ਹੈ। ਹਾਲੇ ਤੱਕ ਸਾਨੂੰ ਵੀ ਨਹੀਂ ਦੱਸਿਆ ਗਿਆ ਹੈਗਾ ਕਿ ਉੱਥੇ ਕੌਣ ਵਿਅਕਤੀ ਜਿਹੜਾ ਹੈਗਾ ਸੇਫ ਪੰਜਾਬ ਹੈਲਪਲਾਈਨ ਤੇ ਫੋਨ ਕਰਦਾ। ਸਾਡੇ ਕੋਲ ਸਿਰਫ ਇਨਫੋਰਮੇਸ਼ਨ ਜਿਹੜੀ ਹੈਗੀ ਚੰਡੀਗੜ੍ਹੋਂ ਰੂਟ ਹੋ ਕੇ ਆਉਂਦੀ ਹੈ ਤੇ ਉਹਦੇ ਤੇ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।